ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਅੱਜ ਅਸੀਂ ਜਾ ਰਹੇ ਹਾਂ ਜੀ ਬਗਲਾਮੁਖੀ ਤੇ ਤੁਹਾਨੂੰ ਉੱਥੇ ਦਾ ਪੂਰਾ ਦਿਖਾਵਾਂਗੇ ਜੀ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਥੋੜ੍ਹੀ ਦੇਰ ਵਿੱਚ ਅਸੀਂ ਪਹੁੰਚਣ ਵਾਲੇ ਜੀ ਤੇ ਤੁਹਾਨੂੰ ਉੱਥੇ ਬਗਲਾਮੁਖੀ ਮਾਤਾ ਦੇ ਪੂਰੇ ਦਰਸ਼ਨ ਕਰਾਵਾਂਗੇ ਜੀ ਤੇ ਉੱਥੇ ਦਾ ਪੂਰਾ ਵਿਊ ਦਿਖਾਵਾਂਗੇ ਜੀ। ਰਸਤਾ ਥੋੜ੍ਹਾ ਖਰਾਬ ਆ ਜੀ, ਬਾਰਿਸ਼ ਪਈਆਂ ਦੀਆਂ ਬਰਸਾਤਾਂ ਵਿੱਚ ਰੋਡ ਸਾਰੇ ਇੱਧਰ ਖਰਾਬ ਹੋ ਗਏ ਤੇ ਜੀ, ਤਾਂ ਕਰਕੇ ਥੋੜ੍ਹਾ ਟਾਈਮ ਲੱਗੇਗਾ। ਬਸ ਪਹੁੰਚਣ ਵਾਲੇ। ਲੋ ਜੀ, ਪਹੁੰਚ ਗਏ ਅਸੀਂ ਬਗਲਾਮੁਖੀ ਤੇ ਤੁਹਾਨੂੰ ਉਰੇ ਦਾ ਪੂਰਾ ਵਿਊ ਦਿਖਾਵਾਂਗੇ ਜੀ। ਹੁਣ ਗੱਡੀ ਥੋੜ੍ਹੀ ਦੂਰ ਲਾਈ ਹੋਈ ਹੈ ਜੀ, ਉੱਥੇ ਮੰਦਰ ਦੇ ਕੋਲ ਜਗ੍ਹਾ ਨਹੀਂ ਸੀਗੀ, ਤਾਂ ਕਰਕੇ ਫਿਰ ਹੁਣ ਗੱਡੀ ਖੜ੍ਹਾ ਕੇ ਅਸੀਂ ਪਾਰਕ ਕਰਕੇ ਤੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਇਹ ਦੇਖੀਏ। ਲਓ ਜੀ, ਹੁਣ ਤੁਹਾਨੂੰ ਉਰੇ ਤੇ ਕਰਾਵਾਂਗੇ ਉੱਪਰ ਤੇ ਮਾਤਾ ਦੇ ਮੰਦਰ ਦਾ ਪੂਰਾ ਵਿਊ ਚੈੱਕ ਕਰੋ ਜੀ। ਚੈੱਕ ਵਿਊ ਦੇਖੋ ਜੀ, ਕਿੰਨਾ ਵਧੀਆ ਵਿਊ, ਹਰਾ ਭਰਾ, ਬਹੁਤ ਵਧੀਆ ਜਗ੍ਹਾ ਹੈ ਜੀ। ਦੇਖੋ ਜੀ, ਬਗਲਾਮੁਖੀ ਮਾਤਾ ਦਾ ਮੰਦਰ।
ਪਹਿਲੇ ਪ੍ਰਸ਼ਾਦ ਪਹਿਲੇ ਵਾਲੀ ਇਹ ਡੇਢ ਸੌ ਸੌ ਦਾ ਪਾਉਂਦੇ
ਕਰਦੇ ਸੌ
ਠੀਕ ਹੈ।
ਓ ਜਲਦੀ ਜਲਦੀ ਮੈਂ ਪੈਸੇ ਦੇਣੇ ਹੀ ਭੁੱਲ ਗਿਆ ਥਾ ਜੀ, ਧਿਆਨ ਨਹੀਂ ਕਰਿਆ। ਪ੍ਰਸ਼ਾਦ ਫੜਿਆ ਤੇ ਸਿੱਧਾ ਹੀ ਅੰਦਰ ਨੂੰ ਹੀ ਹੋ ਗਿਆ ਤਾ ਜੀ ਮੈਂ। ਲੋ ਜੀ, ਪਹੁੰਚ ਗਏ ਜੀ ਮੰਦਰ ਦੇ ਅੰਦਰ ਤੇ ਦੇਖੋ ਜੀ ਅੰਦਰ ਦਾ ਵਿਊ। ਬਹੁਤ ਵਧੀਆ ਮੰਦਰ ਦੀ ਡੈਕੋਰੇਸ਼ਨ ਵਗੈਰਾ ਵਧੀਆ ਤਰੀਕੇ ਤੇ ਬਣਾਇਆ ਹੋਇਆ ਜੀ। ਦੇਖੋ ਜੀ, ਆਹ ਦੇਖੋ ਜੀ, ਉਰੇ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਹਵਨ ਵਗੈਰਾ, ਪੂਜਾ ਵਗੈਰਾ ਕਰਾ ਸਕਦੇ। ਗਿਆਰਾਂ ਸੌ, ਇਕਵੰਜਾ ਸੌ, ਇਕੱਤੀ ਸੌ, ਆਪਣੇ ਹਿਸਾਬ ਨਾਲ ਉਰੇ ਇਹਨਾਂ ਨੇ ਲਿਸਟ ਲਾਈ ਹੋਈ ਹੈ ਜੀ। ਉਸੇ ਹਿਸਾਬ 'ਤੇ ਇਹ ਪੂਜਾ ਵਗੈਰਾ ਕਰਾ ਸਕਦੇ ਜੀ ਤੁਸੀਂ। ਲਓ ਜੀ, ਹੁਣ ਤੁਹਾਨੂੰ ਕਰਾਉਣ ਜਾ ਰਹੇ ਹਾਂ ਮੇਨ ਮਾਤਾ ਦੇ ਦਰਸ਼ਨ, ਜਿਹੜਾ ਮੇਨ ਮੰਦਿਰ ਆ ਜਿੱਥੇ ਮਾਤਾ ਦੇ ਦਰਸ਼ਨ ਕਰਦੇ। ਲਿਓ ਜੀ, ਕਰੋ ਜੀ ਦਰਸ਼ਨ। ਰੁਕਣੇ ਵਾਸਤੇ ਵੀ ਉਰੇ ਪੂਰੀ ਫੈਸਿਲਿਟੀ ਹੈ ਜੀ, ਅਗਰ ਕਿਸੇ ਨੇ ਰਾਤ ਰੁਕਣਾ ਹੋਏ ਤਾਂ ਉਰੇ ਕਮਰਾ ਮਿਲ ਜਾਂਦਾ ਹੈ।